ਭਾਈ ਗੁਰਪ੍ਰੀਤ ਸਿੰਘ ਦੇ ਮਨੁੱਖਤਾ ਦੀ ਸੇਵਾ ਕਰਦੇ ਅਕਸਰ ਜਾਣ ਦਾ ਮੌਕਾ ਮਿਲਦਾ। ਪਟਿਆਲੇ ਬੰਦਾ ਪ੍ਰਿੰਸੀਪਲ ਰਿਹਾ ਉਹ, ਤੇ ਅੱਜ ਉੱਥੇ ਆ ਕਿ ਜਿਹੜਾ ਕਈ ਟੀਚਰਾਂ ਨੂੰ ਗਾਈਡ ਕਰਦਾ ਹੋਊਗਾ, ਕਿੰਨੇ ਬੱਚੇ ਉਹਦੇ ਕੋਲ ਕੰਟਰੋਲ 'ਚ ਹੋਣਗੇ, ਪਰ ਅੱਜ ਵਿਚਾਰੇ ਨੂੰ ਪਤਾ ਹੀ ਨਹੀਂ ਹੈਗਾ ਕਿ ਉਹ ਆਂਦੇ ਜੇ ਕਦੀ ਪ੍ਰਿੰਸੀਪਲ ਰਿਹਾ ਕਾਲਜ ਦੇ ਵਿੱਚ, ਪੜ੍ਹਾਉਂਦਾ ਰਿਹਾ। ਦੋ ਬੰਦੇ ਸਕੇ ਭਰਾ PR ਆ ਇੱਥੋਂ ਦੇ canada ਦੇ, ਐਦਾਂ ਪਤਾ ਹੀ ਨਹੀਂ ਹੈਗਾ ਉਹਨਾਂ ਨੂੰ ਵੀ ਅਸੀਂ ਖਲੋਤੇ ਕਿੱਥੇ ਆ। ਸਾਰੀ ਖੇਡ ਸੁਰਤ ਦੀ ਆ। ਜੇ ਸੁਰਤ ਕੰਮ ਕਰਦੀ ਹੈ ਤੇ ਬੰਦਾ, ਜੇ ਸੁਰਤ ਨਹੀਂ ਹੈਗੀ ਤੇ ਬੰਦਾ ਕਾਹਦਾ ਜੀ? ਨਿੱਕਾ ਜਿਹਾ ਪੁਰਜਾ ਹੀ ਹਿੱਲਣਾ ਅੰਦਰੋਂ, ਬਸ ਖਤਮ ਹੋ ਗਈ ਕਹਾਣੀ। ਤੇ ਮਨੁੱਖਾ ਸਰੀਰ ਵੀ ਇਹੋ ਹੀ ਹੈ। ਤਾਂ ਹੀ ਤਾਂ ਸਤਿਗੁਰ ਨੇ ਉਹਨਾਂ ਸਿੱਧਾਂ ਨੇ ਸਵਾਲ ਵੀ ਇਹੋ ਕੀਤਾ ਸੀ ਨਾ ਵੀ ਕਵਣ ਗੁਰੂ ਜਿਸ ਕਾ ਤੂੰ ਚੇਲਾ ਮਨ ਹੈ, ਸ਼ਬਦ ਗੁਰੂ ਸੁਰਤ, ਸੁਰਤ ਨੇ ਸੇਵਕ ਬਣਨਾ ਸਾਧ ਸੰਗਤ ਜੀ। ਸਰੀਰ ਨੂੰ ਸਿੱਖ ਬਣਾਉਣਾ ਤੇ ਸੌਖਾ ਹੀ ਬੜਾ, ਰਾਤ ਬੰਦਾ ਸੌਂਦਾ ਤੇ ਸਵੇਰੇ ਕਹਿੰਦਾ ਮੈਂ ਤੇ ਸਿੱਖ ਬਣ ਗਿਆ, ਪਰ ਸੁਰਤ ਨੂੰ ਬਣਾਉਣ ਤੇ ਜ਼ੋਰ ਲੱਗਣਾ ਨਾ, ਸੁਰਤ ਨੂੰ ਘੜਨਾ ਪੈਣਾ। ਤਿੱਥੇ ਘੜੀਐ ਸੁਰਤ ਮਤ ਮਨ ਬੁੱਧ, ਉੱਥੇ ਟਾਈਮ ਲੱਗਣਾ, ਵਕਤ ਲੱਗਣਾ, ਪੜ੍ਹਨਾ ਪੈਣਾ, ਸਮਝਣਾ ਪੈਣਾ। ਇਹਨੂੰ ਹੋਰ ਸੌਖਾ ਸਮਝ ਲਓ, ਖੰਡੇ ਦੀ ਪੌਲ ਸਰੀਰ ਨੇ ਲੈਣੀ ਆ ਤੇ ਇੱਕ ਵਾਰ ਲੈਣੀ ਹੈ, ਮਨ ਨੇ ਅੰਮ੍ਰਿਤ ਰੋਜ਼ ਛਕਣਾ ਬਾਣੀ ਦਾ। ਜਦੋਂ ਆਪਾਂ ਪੜ੍ਹਨੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ, ਰੰਗ ਤਮਾਸ਼ਾ ਪੂਰਨ ਆਸਾ, ਕਬੇ ਨਾ ਵਿਆਪੈ ਚਿੰਤਾ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਰੋਜ਼ ਅੰਮ੍ਰਿਤ ਪੀਣਾ ਵਾ ਮਨ ਨੇ, ਪਾਠ ਦੇ ਰੂਪ ਚ, kirtan ਦੇ ਰੂਪ ਚ, katha ਦੇ ਰੂਪ ਚ। ਤੇ ਹੁਣ ਕਈ ਵਾਰੀ ਜਿਹਨੇ ਖੰਡੇ ਦੀ ਪੌਲ ਲਈ ਹੁੰਦੀ, ਬੰਦਾ ਕਹਿੰਦਾ ਮੈਨੂੰ ਤਾਂ 35 ਸਾਲ ਹੋ ਗਏ ਅੰਮ੍ਰਿਤ ਛਕੇ ਨੂੰ। ਇਹ ਤਾਂ ਸੇਮ ਇਦਾਂ ਜਿਵੇਂ ਕੋਈ ਬੰਦਾ ਰੋਟੀ ਰੋਜ਼ ਖਾਣੀ ਪੈਂਦੀ ਆ ਨਾ, ਹੁਣ ਕੋਈ ਬੰਦਾ ਕਹੇ ਮੈਂ ਤਾਂ 20 ਸਾਲ ਹੋ ਗਏ ਰੋਟੀ ਖਾਧੀ ਨੂੰ, ਕੋਈ ਗੱਲ ਬਣਦੀ? ਖੰਡੇ ਦੀ ਪੌਲ ਲਈ ਨੂੰ 30 ਸਾਲ ਹੋ ਸਕਦੇ ਆ, ਅੰਮ੍ਰਿਤ ਤੇ ਰੋਜ਼ ਪੀਣਾ ਵਾ। ਅੰਮ੍ਰਿਤ ਨਹੀਂ ਪੀਤਾ ਤਾਂ ਹੀ ਤੇ ਜ਼ਹਿਰ ਹੈ, ਖੰਡੇ ਦੀ ਪੌਲ ਲੈ ਕੇ ਵੀ ਜ਼ਹਿਰ ਲਈ ਫਿਰਦਾ ਬੰਦਾ, ਨਫ਼ਰਤ ਕਰਦਾ, ਈਰਖਾ ਕਰਦਾ। ਤੋ ਪਾਤਸ਼ਾਹ ਜੀ ਕਹਿੰਦੇ ਜਿੱਦਣ ਤੇਰੇ ਮਨ ਨੇ ਅੰਮ੍ਰਿਤ ਪੀ ਲਿਆ ਨਾ, ਤੇਰੇ ਰਹਿਣ ਸਹਿਣ ਵਿੱਚ ਹੀ ਫਰਕ ਪੈ ਜਾਣਾ, ਤੇਰਾ ਉੱਠਣਾ ਬੈਠਣਾ ਸਲੀਕਾ, ਜ਼ਿੰਦਗੀ ਜਿਉਣ ਦਾ ਤਰੀਕਾ ਬਦਲ ਜੂ ਤੇਰਾ। ਤੋ ਇਸ ਕਰਕੇ ਮਹਾਰਾਜ ਉਹਨਾਂ ਨੂੰ ਸਮਝਾਉਂਦੇ ਆ ਕਿ ਜੋਗੀ ਲੋਕੋ, ਤੁਹਾਡੇ ਦਿਮਾਗ 'ਚ ਇਹ ਗੱਲ ਬੈਠੀ ਹੋਈ ਆ ਵੀ ਗ੍ਰਸਤ ਇੱਕ ਜੰਜਾਲ ਆ, ਜਿਹੜਾ ਇਸ ਸੱਚ ਦਾ ਪੰਧੀ ਉਹਨੇ ਸਮਾਜ ਵਿੱਚ ਰਹਿ ਕੇ, ਪਰਿਵਾਰ 'ਚ ਰਹਿ ਕੇ, ਜੈਸੇ ਜਲ ਮੇ ਕਮਲ ਨਿਰਾਲਮ ਮੁਰਗਾਈ ਨੈ ਸਾਣੈ, ਸੁਰਤ ਸ਼ਬਦ ਭਵ ਸਾਗਰ ਤਰੀਏ, ਨਾਨਕ ਨਾਮ ਵਖਾਣੇ। ਰਹੇ ਇਕਾਂਤ ਏਕੋ ਮਨ ਵਸਿਆ। ਇਕਾਂਤ ਰਹਿਣ ਦਾ ਅਰਥ ਨਹੀਂ ਵੀ ਜੰਗਲ ਚਲੇ ਜਾਣਾ ਵਾ, ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਹੀ ਸੱਚ ਨਾਲ ਜੁੜ ਕੇ ਰਹਿਣਾ। ਆਸਾ ਮਾਹੇ ਨਿਰਾਸੋ ਦਾ ਅਰਥ ਕੀ ਆ? ਆਸਾਂ ਵਿੱਚ ਨਿਰਾਸ਼ ਰਹਿਣ ਦਾ ਅਰਥ ਕੀ ਆ? ਵੀ ਉਮੀਦਾਂ ਨਹੀਂ ਛੱਡਣੀਆਂ ਆਪਣੀ ਜ਼ਿੰਦਗੀ 'ਚ। ਕਈ ਵਾਰੀ ਸਾਡੇ ਤੇ ਕਈ ਵਾਰੀ ਹੁੰਦਾ ਵੀ ਮੇਰੀ ਮਨੋਕਾਮਨਾਵਾਂ ਨਹੀਂ ਪੂਰੀ ਹੋਈ ਤੇ ਮੈਂ ਤੇ ਉਦਾਸ ਹੋ ਜਾਂਦਾ ਕਈ ਵਾਰੀ।
ਮੈਂ ਤੇ ਅਪਸੈਟ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ। ਰਹਿਣਾ ਸਮਾਜ ਦੇ ਵਿੱਚ ਆ, ਦੁਨੀਆ ਦੇ ਵਿੱਚ ਰਹਿਣਾ, ਦੁਨੀਆ ਦੇ ਵਿੱਚ ਰਹਿ ਕੇ ਸੱਚ ਦਾ। ਤੇ ਉਹਨਾਂ ਨੇ ਸਵਾਲ ਕੀਤਾ ਵੀ ਜੇ ਇਹ ਗੱਲ ਸੱਚੀ ਆ, ਤੁਸੀਂ ਕਹਿੰਦੇ ਹੋ ਵੀ ਇਹ ਵੀ ਪਰਿਵਾਰ 'ਚ ਰਹਿ ਕੇ ਹੀ ਰੱਬ ਦੀ ਪ੍ਰਾਪਤੀ ਹੋਣੀ, ਫਿਰ ਕਿਸ ਕਾਰਨ ਗ੍ਰਹਿ ਤਜੇ ਉਦਾਸੀ? ਫਿਰ ਤੁਸੀਂ ਵੀ ਤੇ ਘਰ ਛੱਡਿਆ ਹੀ ਆ। ਕਿਸ ਕਾਰਨ ਇਹ ਭੇਖ ਨਿਵਾਸੀ, ਕਿਸ ਵਖਰ ਕੇ ਤੁਮ ਵਣਜਾਰੇ, ਕਿਉਂ ਕਰ ਸਾਥ ਲੰਘਾਵੋ ਪਾਰੇ? ਤੇ ਪਾਤਸ਼ਾਹ ਦਾ ਕੀ ਜਵਾਬ ਸੀ ਭਲਾ? ਕਹਿੰਦੇ ਗੁਰਮੁਖ ਖੋਜਤ ਭਏ ਉਦਾਸੀ, ਦਰਸ਼ਨ ਕੇ ਤਾਈ ਭੇਖ ਨਿਵਾਸੀ, ਸੱਚ ਵਖਣ ਕੇ ਹਮ ਵਣਜਾਰੇ। ਅਸੀਂ ਸੱਚ ਦੇ ਪੰਧੀ ਹਾਂ ਭਾਈ। ਤੇ ਇੱਕ ਗੱਲ ਦਾ ਖਿਆਲ ਰੱਖੋ, ਗੁਰੂ ਨਾਨਕ ਸਾਹਿਬ ਨੇ ਭੇਖ ਦੀ ਵਰਤੋਂ ਕੀਤੀ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਕੀਤਾ ਵਾ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਚੜ੍ਹਿਆ ਸੋਧਣ। ਪਰ ਜਦੋਂ ਸਾਰੇ ਪ੍ਰਚਾਰ ਦੁਆਰੇ ਸਮਾਪਤ ਕਰ ਦਿੱਤੇ ਨਾ, ਪ੍ਰਚਾਰ ਫੇਰੀਆਂ ਤੋਂ ਬਾਅਦ ਫਿਰ ਜਦੋਂ ਗੁਰੂ ਨਾਨਕ ਸਾਹਿਬ ਕਰਤਾਰਪੁਰ ਆਏ ਨਾ, ਉੱਥੇ ਸ਼ਬਦ ਵੀ ਭਾਈ ਗੁਰਦਾਸ ਨੇ ਵਰਤਿਆ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਕਲ ਉਤਾਰਾ, ਉੱਥੇ ਭੇਖ ਲਾਹਿਆ ਵਾ। ਤੇ ਜਿਹੜੇ ਬਾਬੇ ਨੇ ਭੇਖ ਆਪ ਲਾਹ ਦਿੱਤਾ ਤੇ ਕੋਈ ਅੱਜ ਭੇਖ ਦੀ ਪੂਜਾ ਕਰੇ, ਕਿੰਨਾ ਕੁ ਚੰਗਾ ਹੋਏਗਾ, ਕਦੀ ਸੋਚ ਕੇ ਵੇਖਿਓ ਤੁਸੀਂ। ਭੇਖ ਉਦਾਸੀ ਸਕਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ। ਸੰਸਾਰੀ ਕੱਪੜੇ ਕਿਹੜੇ ਹੋਣਗੇ? ਜਦੋਂ ਗੁਰੂ ਨਾਨਕ ਸਾਹਿਬ ਖੇਤਾਂ 'ਚ, ਹੁਣ ਬਜ਼ੁਰਗਾਂ ਨੂੰ ਪਤਾ, ਜਦੋਂ ਬੰਦਾ ਖੇਤਾਂ 'ਚ ਹਲ ਵਾਹੁੰਦਾ, ਉਹਦੇ ਕੱਪੜੇ ਕਿੱਦਾਂ ਦੇ ਹੁੰਦੇ ਸੀ ਭਲਾ? ਜਿਹੜੇ ਖੇਤਾਂ 'ਚ ਕੰਮ ਕਰਨ ਵਾਲੇ ਦੀ ਵਰਦੀ ਕਿੱਦਾਂ ਦੀ ਹੁੰਦੀ ਜੀ ਭਲਾ? ਤੇ ਗੁਰੂ ਨਾਨਕ ਸਾਹਿਬ ਜਦੋਂ ਖੇਤਾਂ 'ਚ ਨਾਲ ਲੈ ਕੇ ਆਪਣੇ ਜਿੰਨੇ ਵੀ ਨਾਲ ਪੈਰੋਕਾਰ ਸੀ, ਸਿੱਖ ਸੀ, ਉਹ ਜਦੋਂ ਨਾਲ ਖੇਤਾਂ 'ਚ ਕੰਮ ਕਰਦੇ ਹੋਣਗੇ, ਉਹਨਾਂ ਦੀ ਵਰਦੀ ਕਿੱਦਾਂ ਦੀ ਹੋਏਗੀ ਭਲਾ? ਸੋਚ ਕੇ ਵੇਖਿਓ ਤੁਸੀਂ। ਤੇ ਅੱਜ ਸਾਡੇ ਸਮਾਜ ਦੇ ਵਿੱਚ ਸਾਰਾ ਕੁਝ ਅਸੀਂ, ਕਿਉਂਕਿ ਅਸੀਂ ਇਸ ਬੰਨੇ ਆਏ ਹੀ ਨਹੀਂ ਨਾ। ਤੇ ਕਦੀ ਤੁਸੀਂ ਕਦੀ ਇਹਨਾਂ ਪੌੜੀਆਂ ਦਾ ਕਦੀ ਵਿਖਿਆਨ ਜਾ ਕੇ ਤੁਸੀਂ ਵੇਖਿਓ। ਮੈਂ ਤਾਂ ਬੇਨਤੀ ਕਰਦਾ ਹੁੰਦਾ ਵੀ ਗੁਰੂ ਸਾਹਿਬ ਨੇ ਕਿਹੜੀ ਵਿਚਾਰਧਾਰਾ ਦਿੱਤੀ ਤੇ ਅਸੀਂ ਕਿੱਥੇ ਆਣ ਕੇ ਖਲੋ ਗਏ ਅੱਜ। ਜਿਸ ਦਲਦਲ ਚੋਂ ਸਾਨੂੰ ਬਾਹਰ ਕੱਢਿਆ, ਉਸੇ ਦਲਦਲ ਦੇ ਵਿੱਚ ਸਾਡਾ ਸਮਾਜ ਕਿਉਂ ਫਸ ਗਿਆ? ਅਸੀਂ ਕਿਉਂਕਿ ਬਾਣੀ ਤੱਕ ਪਹੁੰਚ ਹੀ ਨਹੀਂ ਕੀਤੀ। ਅਸੀਂ ਆਪ ਪੜ੍ਹਨ ਤੇ ਵਿਚਾਰ ਦੀ ਨਾ, ਅਸੀਂ ਆਪਣੀ ਕੌਮ ਦੀ ਹਿਸਟਰੀ ਪੜ੍ਹੀ। ਭਾਈ ਗੁਰਦਾਸ ਜੀ ਬਾਰੇ ਨਹੀਂ ਸਾਨੂੰ ਪਤਾ। ਦੋ ਰਚਨਾਵਾਂ ਉਹਨਾਂ ਦੀਆਂ, ਕਬਿੱਤ ਤੇ ਪੌੜੀਆਂ, ਆਪਣੇ ਘਰਾਂ 'ਚ ਹੋਣ, ਕਦੀ ਪੜ੍ਹ ਕੇ ਵੇਖ ਲਓ ਤੁਸੀਂ। gurbani ਦਾ ਆਪ ਪਾਠ ਕਰਕੇ। ਇੱਕ ਬੇਨਤੀ ਕਰਾਂ, ਜਿੱਦਣ ਸਿੱਖ ਸਮਝ ਕੇ ਬਾਣੀ ਪੜ੍ਹਨ ਲੱਗ ਪਿਆ ਨਾ, ਉਹਨੂੰ ਕੋਈ ਗੁੰਮਰਾਹ ਨਹੀਂ ਕਰ ਸਕਦਾ। ਉਹਨੂੰ ਸਮਝ ਆ ਜਾਣੀ ਵੀ ਮੈਂ ਤੇ ਬਾਣੀ 'ਚ ਆਹ ਲਿਖਿਆ। ਤੁਸੀਂ ਸਹਿਜ ਪਾਠ ਸ਼ੁਰੂ ਕਰ ਦਿਓ, ਅਰਥਾਂ ਸਹਿਤ ਪੜ੍ਹਨਾ। ਇਹ ਵਿਸ਼ਵਾਸ ਨਾਲ ਕਹਿੰਦੇ ਆ ਵੀ 13 ਅੰਕ ਤੱਕ ਜਾਂਦਿਆਂ ਜਾਂਦਿਆਂ ਜਪਜੀ ਸਾਹਿਬ ਦਾ ਪਾਠ ਤੁਸੀਂ ਜਿਹੜੇ ਗਿਆਨ, ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ, ਸੱਚਖੰਡ, ਪੰਜ ਖੰਡਾਂ ਦੀ ਤਰਤੀਬ ਨਾਲ vichar ਹੀ ਪੜ੍ਹ ਲਓ ਨਾ, ਤੇ ਪਿਕਚਰ ਕਲੀਅਰ ਹੋ ਜਾਣੀ ਵੀ ਗੁਰੂ ਸਾਹਿਬ ਤੇ ਕੁਝ ਹੋਰ ਕਹਿ ਰਿਹਾ। ਵੀ ਧਰਮ ਖੰਡ ਕੀ ਆ, ਗਿਆਨ ਖੰਡ ਕੀ ਆ, ਸ਼ਰਮ ਖੰਡ ਕੀ ਆ, ਕਰਮ ਖੰਡ ਕੀ ਆ, ਇਹ ਤੇ ਅਵਸਥਾਵਾਂ ਨੇ ਮਨ ਦੀਆਂ। ਤੇ ਫਿਰ ਸੱਚਖੰਡ ਵਸੈ ਫਿਰ ਸੱਚਖੰਡ ਕੀ ਆ? ਜਿੱਥੇ ਇੱਕ ਵੀ ਮਾੜਾ ਫੁਰਨਾ ਨਾ ਹੋਵੇ, ਜਿੱਥੇ ਗਗਨ ਨਗਰ ਇੱਕ ਬੂੰਦ ਨਾ ਵਰਖੈ, ਨਾਦ ਕਹਾਂ ਜੋ। ਫਿਰ ਸਮਝ ਆ ਜਾਊ ਕਿ ਬੰਦੇ ਨੇ ਮਰਨ ਤੋਂ ਬਾਅਦ ਸੱਚਖੰਡ ਦਾ ਵਾਸੀ ਨਹੀਂ ਬਣਨਾ, ਅਸੀਂ ਜਿਉਂਦੇ ਜੀ ਸੱਚਖੰਡ ਦੇ ਵਾਸੀ ਬਣਨਾ ਵਾ। ਜਿਉਂਦੇ ਜੀ। ਨਾਨਕ ਜੀਵਤਿਆਂ ਮਰ ਰਹੀਐ, ਜਿਉਂਦੇ ਜੀ ਮਰੇ ਰਹਿਣਾ। ਕਿਹਦੇ ਵੱਲੋਂ? ਬੁਰਾਈਆਂ ਵੱਲੋਂ। ਉਹਨਾਂ ਨਾਲ ਲਿੰਕ ਤੋੜ ਕੇ ਰੱਖਣਾ ਵਾ। ਜਦੋਂ ਲਿੰਕ ਟੁੱਟੇਗਾ, ਅੰਦਰ ਦਾ ਸ਼ੋਰ ਸ਼ਰਾਬਾ ਘਟੇਗਾ, ਜਿਹੜਾ ਅੰਦਰ ਸ਼ੋਰ ਪਿਆ ਹੋਇਆ। ਤੇ ਜਦੋਂ ਸਿੱਧਾਂ ਨਾਲ ਸਾਰੀਆਂ ਗੋਸ਼ਟੀਆਂ ਹੋਈਆਂ ਨਾ, ਵਿਚਾਰਾਂ ਹੋਈਆਂ, ਉਹਨਾਂ ਦੀ ਰਸਨਾ ਤੋਂ ਹੀ ਸ਼ਬਦ ਨਿਕਲੇ ਸੀ ਫਿਰ। ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡਾ ਪੁਰਖ ਪ੍ਰਗਟਿਆ ਤੇ ਕਲਯੁਗ ਅੰਦਰ ਜੋਤ ਜਗਾਈ। ਇਹ ਗੱਲ ਬੜੀ ਵੱਡੀ ਸੀ, ਉਹ ਮਾਮੂਲੀ ਇਨਸਾਨ ਨਹੀਂ ਸੀ। ਅੱਛਾ, ਤੁਸੀਂ ਸਿੱਧ ਗੋਸ਼ਟ ਬਾਣੀ ਨੂੰ ਧਿਆਨ ਨਾਲ ਪੜ੍ਹੋਗੇ, ਇੰਜ ਲੱਗੇਗਾ ਜਿੰਨੇ ਸਵਾਲ ਅੱਜ ਸਾਡੇ ਸਿੱਖ ਭੈਣ ਭਰਾ ਕਰ ਰਹੇ ਨਾ, ਉਹਨਾਂ ਸਾਰਿਆਂ ਸਵਾਲਾਂ ਦਾ ਜਵਾਬ ਸਿੱਧ ਗੋਸ਼ਟ ਬਾਣੀ ਵਿੱਚ ਹੈਗਾ। ਹਰ ਐਂਗਲ ਤੋਂ ਸਵਾਲ, ਇੰਨੇ ਇੰਟੈਲੀਜੈਂਟ ਸੀ ਨਾ ਸਿੱਧ ਬੰਦੇ, ਉਹਨਾਂ ਨੇ ਸਾਰੇ ਅਧਿਆਤਮਕਵਾਦ ਦੇ ਕੁਐਸਚਨ ਕੀਤੇ ਇੰਨੀਆਂ ਵਧੀਆ। ਤੇ ਅੱਜ ਸਾਡੇ ਉਹ ਅਸੀਂ ਉੱਥੋਂ ਤੱਕ ਤੇ ਪਹੁੰਚੇ ਨਹੀਂ। ਬਾਣੀ ਦੀਆਂ ਤੇ ਇਕੋਤਰੀਆਂ ਹੋ ਰਹੀਆਂ ਨੇ, ਸੰਪਟ ਪਾਠ ਹੋ ਰਹੇ ਨੇ, ਫਲਾਂ ਦੀ ਪ੍ਰਾਪਤੀ ਵਾਸਤੇ ਪਾਠ ਹੋ ਰਹੇ, ਵਿਚਾਰ ਗੋਸ਼ਟੀਆਂ ਤੇ ਸਾਡੇ ਸਮਾਜ ਚੋਂ ਮੁੱਕ ਗਈਆਂ, ਸਮਝਣ ਵਿਚਾਰਨ ਦਾ ਵਿਸ਼ਾ ਤੇ ਖਤਮ ਹੋ ਗਿਆ। ਤੋ ਇਸ ਕਰਕੇ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਜਿੰਨਾ ਸਮਾਂ ਸਾਡੇ ਕੋਲ ਅਜੇ ਹੈਗਾ ਵਾ, ਜਿਹੜਾ ਲੰਘ ਗਿਆ ਉਹ ਤੇ ਗਿਆ, ਚਲੋ ਜੋ ਹੈਗਾ ਜਦੋਂ ਜਾਗੀਏ ਉਦੋਂ ਹੀ ਸਵੇਰਾ। ਜਦੋਂ ਜਾਗ ਜਾਓਗੇ ਤੁਹਾਡਾ ਰਹਿਣ ਸਹਿਣ ਦਾ ਤਰੀਕਾ ਹੀ ਬਦਲ ਜਾਣਾ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਣੇ, ਪਦਾਰਥਾਂ ਦਾ ਆਉਣਾ ਜਾਣਾ ਬਣਿਆ ਰਹਿਣਾ ਵਾ, ਪਰ ਮਨੁੱਖ ਦਾ ਅੰਦਰ ਟਿਕਿਆ ਰਹੇਗਾ ਜੇ ਸੱਚ ਨਾਲ ਸਾਂਝ ਪੈ ਜਾਏਗੀ। ਤੋ ਪਾਤਸ਼ਾਹ ਕਹਿੰਦੇ ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ, ਭਉ ਕਰ ਝੱਲ ਗਵਾਏ, ਆਪਣੇ ਅੰਦਰ ਦਾ ਹੱਠ ਛੱਡ ਦੇ, ਭਉ ਕਰ ਝੱਲ ਗਵਾਏ, ਉਹਦੇ ਭੈ ਵਿੱਚ ਰਹਿ ਕੇ ਝੱਲਪਣਾ ਛੱਡ ਦੇ। ਗੁਰ ਕੈ ਭੈ ਕੇਤੇ ਨਿਸਤਰੇ, ਉਹਦੇ ਭੈ ਵਿੱਚ ਰਹਿ ਕੇ, ਉਹਦੇ ਅਦਬ ਵਿੱਚ ਰਹਿ ਕੇ, ਉਹਦੀ ਰਿਸਪੈਕਟ ਕਰਕੇ, ਸੱਚ ਨੂੰ ਆਪਣੀ ਜ਼ਿੰਦਗੀ 'ਚ ਵਸਾ ਕੇ, ਕੇਤੇ ਨਿਸਤਰੇ, ਕਿੰਨੇ ਹੀ ਨੇ ਜਿਹੜੇ ਤਰ ਗਏ। ਤੇ ਤਰਨ ਦਾ ਅਰਥ ਕੀ ਹੈ ਜੀ? ਜਿਵੇਂ ਸਮੁੰਦਰ ਪਾਣੀ 'ਚ ਕੋਈ ਬੰਦਾ ਤਰਦਾ ਵਾ, ਇੱਥੇ ਤਰਨ ਦਾ ਅਰਥ ਕੀ ਆ? ਆਪਣੇ ਆਪ ਨੂੰ ਬੁਰਿਆਂ ਕੰਮਾਂ ਤੋਂ ਬਚਾਉਣ ਨੂੰ ਹੀ ਬਾਣੀ ਤਰਨਾ ਕਹਿੰਦੀ ਆ। ਰਹਿਣਾ ਸਮਾਜ ਵਿੱਚ ਵਾ, ਪਰ ਬੁਰਿਆਂ ਕੰਮਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ, ਬੁਰਾਈ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ, ਇਸ ਨੂੰ ਗੁਰਮਤਿ ਤਰਨਾ ਕਹਿੰਦੀ ਹੈ। ਭੈ ਵਿੱਚ ਨਿਰਭਉ ਪਾਏ, ਤੋ ਪਾਤਸ਼ਾਹ ਕਹਿੰਦੇ ਭੈ ਵਿੱਚ ਰਹਿ ਕੇ ਉਸ ਨਿਰਭਉ ਦੀ ਪ੍ਰਾਪਤੀ ਹੋਏਗੀ। ਤੇ ਜਦੋਂ ਬੰਦਾ ਨਿਰਭਉ ਹੋ ਗਿਆ, ਨਿਰਭਉ ਜਪੈ ਸਗਲ ਭਉ ਮਿਟੇ ਵਾਲੀ ਗੱਲ ਹੋ ਗਈ। ਜਦੋਂ ਬੰਦਾ ਸੱਚ ਨਾਲ ਜੁੜੇਗਾ, ਉਹਨੇ ਗਲਤ ਕੰਮ ਕਰਨਾ ਹੀ ਨਹੀਂ। ਜਦੋਂ ਗਲਤ ਕੰਮ ਕੀਤਾ ਹੀ ਨਹੀਂ, ਨਾ ਉਹ ਮਰੇ ਨਾ ਠਾਕੇ ਜਾਹੇ ਜਿਨ ਕੇ RAM।
ਵਸੈ ਮਨ ਮਾਹੇ। ਉਹਨੂੰ ਠੱਗੂ ਕੌਣ ਜੀ? ਉਹਨੂੰ ਕੋਈ ਵਿਕਾਰ ਠੱਗ ਹੀ ਨਹੀਂ ਸਕਦਾ, ਕਿਸੇ ਵਿਕਾਰ ਦੇ ਹੱਥੋਂ ਉਹਨੇ ਧੋਖਾ ਖਾਣਾ ਹੀ ਨਹੀਂ। ਜਦੋਂ ਤੁਸੀਂ ਗਲਤ ਰਸਤੇ ਪੈਣਾ ਹੀ ਨਹੀਂ ਤੇ ਤੁਹਾਨੂੰ ਡਰ ਵੀ ਕਾਹਦਾ ਹੋਏਗਾ ਫਿਰ? ਫਿਰ ਤਾਂ ਸੋ ਡਰੈ ਜੇ ਪਾਪ ਕਮਾਵੰਦਾ ਧਰਮੀ ਵਿਗਸੇਤ। ਡਰ ਤੇ ਫਿਰ ਉਹਦੀ ਜ਼ਿੰਦਗੀ 'ਚ ਹੋਏਗਾ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ, ਜਿਹਨੇ ਗਲਤ ਕੰਮ ਕੀਤਾ ਇਹਨਾਂ ਨੂੰ ਡਰ ਵੀ ਕਾਹਦਾ, ਪਾਤਸ਼ਾਹ ਜੀ ਕਹਿੰਦੇ। ਤੋ ਇਸ ਕਰਕੇ ਹਜ਼ੂਰ ਫਰਮਾਉਂਦੇ ਨੇ, ਮਨ ਕਠੋਰ ਸ਼ਬਦ ਭੇਦ ਤੂੰ। ਅੱਛਾ, ਮਨ ਨੂੰ ਕਠੋਰ ਆਖਿਆ ਮਹਾਰਾਜ ਨੇ ਬਾਣੀ 'ਚ ਬਹੁਤ ਥਾਵਾਂ ਤੇ। ਸ਼ਬਦ ਜਿਹਦਾ ਆਪਾਂ ਸ਼ਬਦ ਪੜ੍ਹਦੇ ਨੇ ਕਿਵੇਂ ਵੀ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਇਹ ਵੀ ਸ਼ਬਦ ਅਕਸਰ ਅਸੀਂ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਸਾਡੇ ਦਿਮਾਗ 'ਚ ਇੱਕ ਪਿਕਚਰ ਬਣੀ ਹੈ ਵੀ ਬੰਦੇ ਦੀ ਗੱਲ ਵਾ ਵੀ ਬੰਦਾ ਮਰ ਗਿਆ ਤੇ ਇਹ ਹੁਣ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਹੁਣ ਇਹਨਾਂ ਸ਼ਬਦਾਂ ਨੂੰ, ਬਾਣੀ ਦੇ ਬਹੁਤੇ ਸ਼ਬਦ ਸਾਡੇ ਜਿਉਂਦੇ ਜੀ ਪ੍ਰੈਕਟੀਕਲ ਜੀਵਨ ਨਾਲ ਸੰਬੰਧਿਤ ਵਾ। ਜਿਵੇਂ ਬਾਬਾ ਬੋਲਤੇ ਤੇ ਕਹਾਂ ਗਏ, ਉਹ ਵੀ ਸਾਡੇ ਜਿਉਂਦੇ ਜੀ ਇਸ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਜਦੋਂ ਸਾਡਾ ਅਵਸਥਾ ਬਣਦੀ ਸਾਡੇ ਮਨ ਦੀ, ਉਹਦੀ ਵਿਆਖਿਆ ਕੀਤੀ ਭਗਤ ਕਬੀਰ ਜੀ ਨੇ ਸ਼ਬਦ ਵਿੱਚ। ਹੁਣ ਪਾਣੀ ਦੇ ਤਿੰਨ ਰੂਪ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪਾਣੀ ਠੋਸ ਵਾ ਜਦੋਂ ਬਰਫ਼ ਬਣ ਜਾਂਦੀ ਆ, ਤਰਲ ਜਦੋਂ ਪੀਣ ਵਾਲਾ ਹੁੰਦਾ ਵਾ, ਜਦੋਂ ਉਹਨੂੰ ਹੀਟ ਤੇ ਰੱਖਦੇ ਆ ਭਾਫ ਬਣ ਕੇ ਆਕਾਸ਼ 'ਚ ਉੱਡ ਜਾਂਦਾ ਵਾ। ਹੁਣ ਜਦੋਂ ਪਾਣੀ ਬਰਫ਼ ਬਣ ਗਿਆ, ਪਾਣੀ ਬਰਫ਼ ਬਣ ਗਿਆ, ਕਠੋਰ ਹੋ ਗਿਆ ਨਾ, ਤੇ ਸਿੱਧੀ ਬਰਫ਼ ਨਹੀਂ ਕਿਸੇ ਦੇ ਕੰਮ ਆਉਂਦੀ। ਉਹ ਜਦੋਂ ਆਪਣੇ ਅਸਲੀ ਰੂਪ 'ਚ ਆਉਂਦਾ, ਪਾਣੀ ਬਣਦਾ, ਫੇਰ ਹੀ ਕੰਮ, ਫਿਰ ਪਿਆਸ। ਹੁਣ ਵੇਖੋ ਕਈਆਂ ਇਲਾਕਿਆਂ 'ਚ ਸਨੋਹ ਦਾ ਪਾਣੀ ਪੀਣ ਦੇ ਕੰਮ ਵੀ ਆਉਂਦਾ ਵਾ, ਕਈਆਂ ਕੰਟਰੀਆਂ 'ਚ ਨਹਾਉਣ ਦੇ ਕੰਮ ਆਉਂਦਾ, ਪੀਣ ਦੇ ਕੰਮ ਆਉਂਦਾ, ਖੇਤੀ ਦੇ ਕੰਮ ਆਉਂਦਾ। ਹੁਣ ਜਦੋਂ ਤੱਕ ਉਹ ਕਠੋਰ ਸੀ ਕੰਮ ਨਹੀਂ ਆਇਆ, ਪਰ ਜਦੋਂ ਉਹ ਆਪਣੇ ਅਸਲੀ ਰੂਪ 'ਚ ਆ ਗਿਆ ਤੇ ਕੰਮ ਆ ਗਿਆ। ਆਪਾਂ ਪਿੰਡਾਂ 'ਚ ਵੇਖਦੇ ਹੁੰਦੇ ਸੀ ਬਰਫ਼ ਦੀ ਸਿੱਲੀ ਲੈ ਆਉਣੀ ਵਿਆਹਾਂ ਸ਼ਾਦੀਆਂ ਤੇ, ਜਿਹੜੀ ਮਾੜੀ ਮੋਟ ਵੱਧ ਜਾਣੀ ਉਹਨੂੰ ਕਹਿਣਾ ਲਪੇਟ ਕੇ ਨਾ ਕੱਪੜੇ 'ਚ ਤੂੜੀ ਵਾਲੇ ਕੋਠੇ 'ਚ ਰੱਖ ਦਿਓ, ਵੀ ਹਵਾ ਨਹੀਂ ਪਊਗੀ, ਧੁੱਪ ਨਹੀਂ ਪਊਗੀ, ਖੁਰੂਗੀ ਨਹੀਂ। ਹੁਣ ਤੁਸੀਂ ਦੋ ਸਿੱਲੀਆਂ ਬਰਫ਼ ਦੀਆਂ ਲਿਆ ਕੇ ਇੱਕ ਧੁੱਪੇ ਰੱਖ ਦਿਓ, ਇੱਕ ਅੰਦਰ ਰੱਖ ਦਿਓ, ਉਹ ਜਿਹੜੀ ਅੰਦਰ ਰੱਖੀ ਹੋ ਸਕਦਾ ਕੱਲ੍ਹ ਤੱਕ ਰਹਿ ਜੂ, ਥੋੜ੍ਹੀ ਬਹੁਤੀ ਖੁਰ ਜੂ ਫੇਰ ਵੀ ਉਹ 'ਚੋਂ, ਪਰ ਜਿਹੜੀ ਬਾਹਰ ਰੱਖੀ ਆ ਨਾ ਉਹ ਤੇ ਥੋੜ੍ਹੇ ਟਾਈਮ 'ਚ ਸੂਰਜ ਦੀਆਂ ਕਿਰਨਾਂ ਨੇ ਇਹਨੂੰ ਪਿਘਲਾ ਦੇਣਾ ਵਾ। ਹੁਣ ਸ਼ਬਦ ਕੀ ਵਰਤਿਆ ਵੀ ਸੂਰਜ ਕਿਰਨ ਮਿਲੇ। ਜਦੋਂ ਸੂਰਜ ਦੀਆਂ ਕਿਰਨਾਂ ਇਸ ਮਨ ਰੂਪੀ ਪੱਥਰ ਦੇ ਉੱਤੇ, ਕਠੋਰ ਦੇ ਉੱਤੇ ਪੈਂਦੀਆਂ ਨਾ, ਫਿਰ ਜਲ ਕਾ ਜਲ ਹੁਆ ਰਾਮ। ਹੁਣ ਮਨ ਵੀ ਬਰਫ਼ ਦੀ ਤਰ੍ਹਾਂ ਕਠੋਰ ਬਣ ਚੁੱਕਾ ਵਾ। ਹੁਣ ਸੂਰਜ ਇੱਥੇ ਕੀ ਆ? ਗੁਰੂ ਗਿਆਨ ਉਪਦੇਸ਼। ਕਿਰਨਾਂ ਕੀ ਆ? ਉਹਦੀ ਸਿੱਖਿਆ। ਜਦੋਂ ਗੁਰੂ ਗਿਆਨ ਦੀ ਸਿੱਖਿਆ ਰੂਪੀਆਂ ਕਿਰਨਾਵਾਂ ਮੇਰੇ ਮਨ ਕਠੋਰ ਦੇ ਉੱਤੇ ਪੈਂਦੀਆਂ ਵਾ ਨਾ, ਫਿਰ ਆਪਣੇ ਅਸਲੀ ਰੂਪ 'ਚ ਆ ਜਾਂਦਾ ਵਾ। ਜਲ ਕਾ ਜਲ ਹੁਆ ਰਾਮ। ਜਦੋਂ ਜਲ ਬਣ ਜਾਂਦਾ ਵਾ, ਫਿਰ ਕਿਸੇ ਦੀ ਪਿਆਸ ਵੀ ਬੁਝਾ ਦਿੰਦਾ ਵਾ ਤੇ ਕਿਸੇ ਦੇ ਨਹਾਉਣ ਦੇ ਕੰਮ ਵੀ ਆ ਜਾਂਦਾ ਤੇ ਕਿਸੇ ਫਸਲ ਨੂੰ ਹਰਿਆ ਵੀ ਕਰ ਦਿੰਦਾ ਵਾ। ਮਨ ਕਠੋਰ ਵਾ, ਉਹ ਕੰਮ ਹੀ ਨਹੀਂ ਆਉਂਦਾ, ਨਾ ਮਾਂ ਦੇ ਕੰਮ ਆਉਂਦਾ, ਨਾ ਪਤੀ ਪਤਨੀ ਦੇ ਕੰਮ ਆਉਂਦਾ, ਨਾ ਸਮਾਜ ਦੇ ਕਿਸੇ ਕੰਮ ਆਉਂਦਾ। ਆਪਾਂ ਨਹੀਂ ਕਹਿੰਦੇ ਬੜਾ ਬੰਦਾ ਤੇ ਕਠੋਰ ਬੰਦਾ ਨਾ ਗੁਰੂ ਦੇ ਕੋਲ ਵੀ ਬਹਿਣਾ ਪਸੰਦ ਨਹੀਂ ਕਰਦਾ, ਕਿਉਂਕਿ ਬਾਣੀ ਲਿਖਿਆ ਜਿਨ ਕੇ ਚਿੱਤ ਕਠੋਰ ਹੈ।
ਸੇ ਬਹਿ ਨਾ ਸਤਿਗੁਰ। ਹੁਣ ਜਦੋਂ ਕਠੋਰ ਗੁਰੂ ਕੋਲ ਬਹੂਗਾ ਹੀ ਨਹੀਂ ਤੇ ਕਿਰਨਾਂ ਪੈਣੀਆਂ ਹੀ ਨਹੀਂ ਤੇ ਉਹਨੇ ਜਲ ਦਾ ਜਲ ਬਣਨਾ ਹੀ ਨਹੀਂ। ਜਦੋਂ ਕਠੋਰ ਮਨ ਨੇ ਪਿਘਲਣਾ ਹੀ ਨਹੀਂ ਤੇ ਕੰਮ ਕਿੱਥੋਂ ਆਉਣਾ? ਤਾਂ ਹੀ ਤੁਸੀਂ ਦੇਖੋ ਕਈ ਜ਼ਿੰਦਗੀਆਂ ਜਿਉ ਜਾਂਦੇ ਆ, ਫਰਕ ਹੀ ਨਹੀਂ ਪੈਂਦਾ ਕਿਸੇ ਦੇ ਆਉਣ ਜਾਣ ਨਾਲ। ਤੇ ਕਈ ਬੰਦੇ ਦੁਨੀਆ ਤੋਂ ਜਾਣ ਨਾ, ਜਿਨ੍ਹਾਂ ਦਾ ਖੂਨ ਨਾਲ ਵੀ ਉਹਨਾਂ ਦਾ ਰਿਸ਼ਤਾ ਨਹੀਂ ਦਾ, ਉਹ ਵੀ ਭੁੱਬਾਂ ਮਾਰ ਮਾਰ ਕੇ ਰੋਂਦੇ ਆ ਵੀ ਯਾਰ ਇਹ ਚੀਜ਼ ਲੱਭੂਗੀ ਕਿੱਥੋਂ ਸਾਨੂੰ। ਤੇ ਕਈਆਂ ਦੇ ਘਰ ਦੇ ਜੀ ਵੀ ਆਂਦੇ ਸਾਡੇ ਵਾਸਤੇ ਗਿਆ ਨਾ ਗਿਆ ਇੱਕ ਬਰਾਬਰ ਹੀ ਆ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਹੇ ਭਾਈ ਆਪਣੀ ਜ਼ਿੰਦਗੀ 'ਚ ਗੁਰੂ ਦੇ ਸ਼ਬਦ ਨੂੰ ਕਮਾ, ਸ਼ਬਦ ਦੀ ਸਿੱਖਿਆ ਲੈ ਕੇ ਆ, ਸੱਚੇ ਉਪਦੇਸ਼ ਨੂੰ ਜ਼ਿੰਦਗੀ ਦਾ ਆਧਾਰ ਬਣਾ। ਮਨ ਕਠੋਰ, ਜਿਹੜਾ ਮਨ ਕਠੋਰ ਆ, ਸ਼ਬਦ ਭੇਦ ਤੂੰ। ਆਪਣੇ ਕਠੋਰ ਮਨ ਦੇ ਉੱਤੇ ਜਦੋਂ ਗੁਰੂ ਦੇ ਸ਼ਬਦ ਦੀ vichar ਟਿਕੇਗੀ, ਗੁਰੂ ਦਾ ਸ਼ਬਦ ਇਸ ਮਨ ਦੇ ਨਾਲ ਇੱਕਮਿਕ, ਮਨ ਗੁਰੂ ਦੇ ਸ਼ਬਦ ਨਾਲ ਇੱਕਮਿਕ ਹੋਏਗਾ। ਮਨ ਕਠੋਰ ਸ਼ਬਦ ਭੇਦ ਤੂੰ ਸ਼ਾਂਤ ਵਸੈ ਮਨ ਆਏ। ਫਿਰ ਤੇਰੇ ਵਿੱਚ ਸ਼ਾਂਤੀ ਆਏਗੀ, ਸਹਿਜ ਆਏਗਾ, ਤੈਨੂੰ ਜ਼ਿੰਦਗੀ ਜਿਊਣ ਦਾ ਤਰੀਕਾ ਆਏਗਾ, ਤੂੰ ਵਧੀਆ ਤਰੀਕੇ ਨਾਲ ਜੀਵਨ ਬਤੀਤ ਕਰੇਗਾ। ਫਿਰ ਸ਼ਾਂਤੀ ਵਿੱਚ ਕਾਰ ਕਮਾਵਣੀ, ਸਹਿਜ ਵਿੱਚ। ਹਰ ਬੰਦਾ ਅੱਜ ਪੀਸ ਚਾਹੁੰਦਾ, ਸ਼ਾਂਤੀ ਚਾਹੁੰਦਾ, ਟਿਕਾ ਚਾਹੁੰਦਾ। ਤੁਸੀਂ ਵੇਖੋ ਸਭ ਕੁਝ ਭੱਜ ਦੌੜ ਕੇ ਨਾ ਬੰਦਾ ਕੀ ਲੱਭਦਾ ਭਲਾ? ਯਾਰ ਸ਼ਾਂਤੀ ਚਾਹੁੰਦਾ ਮੈਂ, ਟਿਕਾ ਜਿਹਾ ਚਾਹੁੰਦਾ, ਮਨ ਦਾ ਟਿਕਾ ਜਿਹਾ ਨਹੀਂ ਹੈਗਾ। ਤੇ ਜਿੱਡੀ ਵੱਡੀ ਮਹਾਰਾਜ ਨੇ ਸ਼ਾਂਤੀ ਦੀ ਗੱਲ, ਸਹਿਜ ਦੀ ਗੱਲ, ਮਹਾਰਾਜ ਕਹਿੰਦੇ ਤੈਨੂੰ ਸ਼ੋਰ ਤੇ ਆਪਾਂ ਨੇ ਕਿ ਵੀ ਘਰਾਂ 'ਚ ਸ਼ੋਰ ਬਾਅਦ ਵਿੱਚ ਪੈਂਦਾ, ਪਹਿਲਾਂ ਸ਼ੋਰ ਇੱਥੇ ਪੈਂਦਾ ਬੰਦੇ ਦੇ, ਖੌਰੂ ਇੱਥੇ ਪੈਂਦਾ, ਰੌਲਾ ਇੱਥੇ ਪੈਂਦਾ। ਮਹਾਰਾਜ ਨੇ ਤਾਂ ਹੀ ਤੇ ਆਖਿਆ ਸੀ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਜਦੋਂ ਇੱਥੇ ਅੰਦਰੋਂ ਅੰਦਰੋਂ ਸੁਖੀ ਹੋ ਗਿਆ, ਬਾਹਰੋਂ ਆਪਣੇ ਆਪ ਹੀ ਤੂੰ ਸੁਖੀ ਹੋ ਜਾਣਾ। ਤੂੰ ਅਜੇ ਅੰਦਰੋਂ ਦੁਖੀ ਹੈ, ਇਸ ਕਰਕੇ ਬਾਹਰ ਤੈਨੂੰ ਹਰ ਚੀਜ਼ ਹੀ ਦੁਖੀ ਲੱਗਦੀ। ਸਤਿਗੁਰ ਨੇ ਤਾਂ ਹੀ ਆਖਿਆ ਸੀ ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ। ਜਿਨ੍ਹਾਂ ਦੇ ਅੰਦਰ ਸੱਚ ਵਸਦਾ ਨਾ, ਉਹਨਾਂ ਵਾਸਤੇ ਪੱਤਝੜ 'ਚ ਵੀ ਬਸੰਤੀ ਹੁੰਦੀ ਆ। ਉਹ ਥੋੜ੍ਹਾ ਉਡੀਕਦੇ ਆ, ਉਹ ਤੇ ਬਰਫ਼ ਡਿੱਗਦੀ ਚੋਂ ਵੀ ਕਹਿੰਦੇ ਆ ਕਿਆ ਬਾਤ ਹੈ। ਜੇ ਫੁੱਲ ਪੱਤੇ ਟਾਹਣੀਆਂ, ਉਹ ਤੇ ਹਰ ਬੰਦਾ ਕਿਸੇ ਚੀਜ਼ ਚੋਂ ਸਿੱਖਿਆ ਲੈਂਦਾ ਸਾਧ ਸੰਗਤ ਜੀ ਜ਼ਿੰਦਗੀ ਜਿਉਣ ਦਾ। ਵੇਖੋ ਨਜ਼ਰੀਆ ਵਾ ਹਰ ਇੱਕ ਚੀਜ਼ ਦਾ, ਤੁਸੀਂ ਕਿੱਦਾਂ ਲੈਣੇ ਆ, ਦੁਨੀਆ ਉਹੋ ਹੀ ਆ। ਜਿਵੇਂ ਇੱਕ ਕਹਾਣੀ ਆਉਂਦੀ ਨਾ, ਇੱਕ ਦਰਖਤ ਦੇ ਥੱਲੇ ਤਿੰਨ ਬੰਦੇ ਆਣ ਕੇ ਲੰਮੇ ਪੈ ਗਏ ਤੇ ਤਿੰਨਾਂ ਦਾ ਉਸ ਦਰਖਤ ਨੂੰ ਵੇਖਣ ਦਾ ਨਜ਼ਰੀਆ ਵੱਖਰਾ ਵੱਖਰਾ ਸੀ। ਹੁਣ ਇੱਕ ਬੰਦਾ ਦਰਖਤ ਦੇ ਥੱਲੇ ਆਣ ਕੇ ਲੰਮਾ ਪਿਆ, ਉਹਦਾ ਲੱਕੜ ਦਾ ਕੰਮ ਸੀ। ਉਹ ਆਂਦਾ ਵੀ ਲੱਕੜ ਬੜੀ ਕਮਾਲ ਦੀ ਦਰਖਤ ਦੀ, ਵੀ ਇਹ ਜੇ ਕਿਤੇ ਵੱਢ ਕੇ ਕਿਤੇ ਵੇਚਣ ਵਾਲਾ ਵੇਚ ਦੇਵੇ, ਮੈਨੂੰ ਵੱਢ ਲਵਾਂ, ਇਹਦੇ ਵਿੱਚੋਂ ਦਰਵਾਜ਼ੇ ਬਣ ਸਕਦੇ ਆ, ਖਿੜਕੀਆਂ ਬਣ ਸਕਦੀਆਂ, ਇੱਕ ਟੇਬਲ ਬਣਾ ਕੇ 5-6 ਕੁਰਸੀਆਂ ਦਾ ਸੈੱਟ ਬਣ ਜਾਣਾ ਇਹਦੇ ਵਿੱਚੋਂ। ਉਹ ਇਦਾਂ ਸੋਚ ਰਿਹਾ ਦਰਖਤ ਬਾਰੇ, ਹੈਗਾ ਦਰਖਤ ਉਹੀ ਆ। ਦੂਜਾ ਇੱਕ ਬੰਦਾ ਦਰਖਤ ਦੇ ਦੂਜੇ ਬੰਨੇ ਲੰਮਾ ਪਿਆ, ਉਹ ਕੁਦਰਤ ਨਾਲ ਜੁੜਿਆ ਹੋਇਆ ਸੀ। ਉਹਦੇ ਸਾਹਮਣੇ ਇੱਦਾਂ ਉਹਨੇ ਜਦੋਂ ਅੱਖਾਂ ਤਾਂਹ ਨੂੰ ਕੀਤੀਆਂ ਤੇ ਇੱਕ ਪੱਤਾ ਟੁੱਟ ਕੇ ਥੱਲੇ ਡਿੱਗਾ ਉਹਦੇ ਵਹਿੰਦਿਆਂ ਵਹਿੰਦਿਆਂ। ਆਂਦਾ ਯਾਰ ਕਿਆ ਬਾਤ ਆ, ਆਹ ਹੁਣੇ ਪੱਤਾ ਮੇਰੇ ਸਾਹਮਣੇ ਸਾਹਮਣੇ ਕਿੱਡੇ ਨਜ਼ਾਰੇ ਲੈਣ ਡਿਆ ਸੀ ਤੇ ਟੁੱਟ ਕੇ ਥੱਲੇ ਜਾ ਡਿੱਗਾ, ਹੁਣ ਇਹਦਾ ਰੰਗ ਉਹ ਨਹੀਂ ਰਹਿਣਾ। ਅੜੇ ਆਨੰਦ ਲੈ ਰਿਹਾ ਸੀ ਨਾ ਇਹ, ਤੇ ਪੱਤਾ ਟੁੱਟ ਗਿਆ, ਹੁਣ ਇਹਨੂੰ ਦੁਬਾਰਾ ਕੋਈ ਜੋੜ ਵੀ ਨਹੀਂ ਸਕਦਾ, ਇਹਦੀ ਹਰਿਆਵਲ ਉਹ ਨਹੀਂ ਰਹਿਣੀ। ਇਹ ਸਮਾਂ ਵਾ ਦੁਨੀਆ ਤੇ ਜਿਹੜਾ ਇੱਕ ਵਾਰ ਚਲੇ ਗਿਆ, ਦੁਬਾਰਾ ਤੇਰੇ ਕੋਲ ਮੌਕਾ ਨਹੀਂ ਮਿਲਣਾ ਬੰਦਿਆ।
ਕਹਿੰਦਾ ਇਹ ਦੁਨੀਆ ਇਦਾਂ ਦੀ ਆ, ਜਿਵੇਂ ਇੱਕ ਵਿਦਵਾਨ ਨੇ ਲਿਖਿਆ ਨਾ, ਪਾਤ ਉਡੰਤਾ ਬੋਲਿਆ ਸੁਣ ਤਰਵਰ ਬਨਰਾਏ। ਪੱਤਾ ਨਾ ਦਰਖਤ ਨਾਲੋਂ ਟੁੱਟਦਿਆਂ ਕਹਿੰਦਾ, ਪਾਤ ਉਡੰਤਾ ਬੋਲਿਆ ਸੁਣ ਤਰਵਰ ਬਨਰਾਏ, ਅਬ ਕੇ ਵਿਛੜੇ ਕਬ ਮਿਲੈ। ਮੈਂ ਤੇਰੇ ਨਾਲੋਂ ਵਿਛੜਨ ਲੱਗਾ, ਹੁਣ ਆਪਾਂ ਦੁਬਾਰਾ ਕਦੋਂ ਮਿਲਾਂਗੇ? ਧੂੜ ਮਿਲੇਂਗੇ ਜਾਏ, ਮੈਂ ਤਾਂ ਧੂੜ 'ਚ ਮਿਲਣ ਲੱਗਾ ਵਾਂ। ਤੇ ਅੱਗਿਓਂ ਦਰਖਤ ਆਂਦਾ, ਤੇਰੇ ਤੋਂ ਪਹਿਲਾਂ ਵੀ ਕਈ ਪੱਤੇ ਆਏ ਆ, ਇਹ ਦੁਬਾਰਾ ਮਿਲਣ ਦਾ ਹੁਣ ਚਾਂਸ ਹੈ ਕੋਈ ਨਹੀਂ ਆ। ਇੱਥੇ ਤੂੰ ਟੁੱਟਾ ਵਾਂ ਤੇ ਆ ਇੱਕ ਕਰੂੰਬਲੀ ਹੋਰ ਫੁੱਟਣ ਡਈ ਮਗਰੋਂ। ਇਹ ਸੰਸਾਰ ਇਦਾਂ ਤੁਰਿਆ ਜਾਣਾ। ਉਹਦੇ ਅੰਦਰ ਉਹਨੇ ਪੱਤਾ ਟੁੱਟਦਿਆਂ ਵੇਖ ਕੇ ਮਨ 'ਚ ਆਖਿਆ ਵੀ ਕਿਆ ਬਾਤ ਆ ਵੀ, ਇਹ ਮੌਕਾ ਦੁਬਾਰਾ ਨਹੀਂ ਮਿਲਣਾ। ਦੂਜੇ ਬੰਨੇ ਦਰਖਤ ਦੇ ਇੱਕ ਹੋਰ ਬੰਦਾ ਲੰਮੇ ਪਿਆ ਸੀ, ਉਹ ਕਿਤੇ ਘਰੋਂ ਲੜ ਕੇ ਆਇਆ ਸੀ। ਉਹ ਜਦੋਂ ਹਵਾ ਵਗੇ ਤੇ ਪੱਤੇ 'ਚ ਪੱਤਾ ਵੱਜੇ, ਆਂਦਾ ਮੈਂ ਕਿਹਾ ਵੀ ਮੇਰੇ ਘਰ 'ਚ ਹੀ ਕਲੇਸ਼ ਹੈ ਤੇ ਪੱਤੇ ਦੀ ਪੱਤੇ ਨਾਲ ਨਹੀਂ ਬਣ ਰਹੀ। ਹੁਣ ਦਰਖਤ ਇੱਕੋ ਹੀ ਆ, ਪਰ ਤਿੰਨਾਂ ਨੇ ਦਰਖਤ ਨੂੰ ਵੱਖਰੀ ਵੱਖਰੀ ਤਸਵੀਰ ਨਾਲ ਵੇਖਿਆ। ਇੱਕ ਨੇ ਕਿਹਾ ਇਹਦੇ ਚੋਂ ਫੱਟੇ ਕੱਢ ਲੈਣੇ ਆ ਆਪਾਂ ਤੇ ਦਰਵਾਜ਼ੇ ਬਣਾ ਲੈਣੇ ਆ। ਇੱਕ ਨੇ ਉਹ ਚੋਂ ਕਾਇਨਾਤ ਵੇਖ ਲਈ, ਕੁਦਰਤ ਵੇਖ ਲਈ, ਰੱਬ ਵੇਖ ਲਿਆ, ਉਹਦਾ ਸਿਸਟਮ ਵੇਖ ਲਿਆ ਵੀ ਪੱਤਾ ਦੁਬਾਰਾ ਨਹੀਂ ਜੁੜਨਾ। ਤੇ ਇੱਕ ਕਹਿੰਦਾ ਲੈ, ਤਸੱਲੀ ਜਿਹੀ ਹੋ ਜਾਂਦੀ ਨਾ ਬੰਦੇ ਨੂੰ ਕਈ ਵਾਰੀ, ਉਹਦਾ ਮੈਂ ਸੋਚਿਆ ਮੇਰੇ ਘਰ ਹੀ ਨਹੀਂ ਬਣਦੀ, ਇੱਥੇ ਤੇ ਆ ਪੱਤੇ ਦੀ ਖਹਿ ਖਹਿ ਮਰਨ ਡਿਆ, ਵੇਖ ਕਿੱਦਾਂ ਹਵਾ ਵਗਦੀ ਪੱਤੇ 'ਚ ਹੀ ਪੱਤਾ ਵੱਜਦਾ। ਉਹਨੇ ਆਪਣੇ ਤਰੀਕੇ ਨਾਲ ਪਿਕਚਰ ਬਣਾਈ। ਸੰਸਾਰ ਉਹੀ ਆ ਪਿਆਰਿਓ, ਇੱਥੇ ਧਰਮੀ ਵੀ ਆਏ ਆ ਤੇ ਅਧਰਮੀ ਵੀ ਆਏ ਆ। ਇਹ ਹੁਣ ਆਪਾਂ ਵੇਖਣਾ ਵੀ ਅਸੀਂ ਇਸ ਸੰਸਾਰ ਨੂੰ ਕਿਹੜੀ ਸੋਚ ਨਾਲ ਵੇਖਣਾ। ਤੋ ਗੁਰੂ ਪਾਤਸ਼ਾਹ ਨਜ਼ਰੀਆ ਦਿੰਦੇ, ਸੋਚ ਦਿੰਦੇ ਆ ਵੀ ਬੰਦਿਆ ਮਰਜ਼ੀ ਤੇਰੀ, ਤੂੰ ਕਿੱਦਾਂ ਆਨੰਦ ਲੈਣਾ ਤੇਰੀ ਮਰਜ਼ੀ। ਕਈਆਂ ਨੂੰ ਵਿਕਾਰ ਭੋਗ ਕੇ ਆਨੰਦ ਆਈ ਜਾਂਦਾ, ਪਰ ਉਹ ਆਨੰਦ ਥੋੜਾ। ਪਰ ਕਈ ਸਤਸੰਗ ਆਉਂਦੇ ਆ, ਬਾਣੀ ਪੜ੍ਹਦੇ ਆ, ਸਹਿਜ ਪਾਠ ਕਰਦੇ ਆ। ਹੁਣ ਕਈਆਂ ਨੂੰ ਆਪਣੇ ਬਾਪੂ ਦੇ ਕੋਲ ਬਹਿ ਕੇ ਖੁਸ਼ੀ ਮਿਲਦੀ ਆ, ਕਈਆਂ ਨੂੰ ਆਪਣੇ ਸਮਾਜ ਵਿੱਚ ਚੰਗੇ, ਅੱਛਾ ਕਈਆਂ ਨੂੰ ਆਪਣੇ ਘਰ 'ਚ ਆਪਣੇ ਹੱਥੀਂ ਕੰਮ ਕਰਕੇ ਆਨੰਦ ਮਿਲਦਾ, ਕਈਆਂ ਨੂੰ ਕਿਸੇ ਕੋਲੋਂ ਕਰਾ ਕੇ, ਕਈਆਂ ਨੂੰ ਕਿਸੇ ਤੇ ਹੁਕਮ ਚਲਾ ਕੇ ਸੁੱਖ ਮਿਲਦਾ, ਤੇ ਕਈ ਆਪਣੇ ਹੱਥੀਂ ਆਪ ਕੰਮ ਕਰਕੇ ਆਨੰਦ ਲੈਂਦੇ। ਤੇ ਆਪਣੀ ਆਪਣੀ ਸੋਚ ਆ, ਤੁਸੀਂ ਕਿੱਥੋਂ ਇੰਜੋਏ, ਕਿੱਦਾਂ ਜ਼ਿੰਦਗੀ ਨੂੰ ਜੀਣਾ ਚਾਹੁੰਦੇ ਹੋ। ਤੇ ਜਿੰਨਾ ਸੌਖਾ ਕੰਮ ਕਰੋਗੇ, ਜਿੰਨੇ ਆਪਣੇ ਹੱਥੀਂ ਕੰਮ ਕਰਨ ਦੀ ਆਦਤ ਪਾਓਗੇ, ਓਨੇ ਹੀ ਅਸੀਂ ਵਧੀਆ ਇਨਸਾਨ ਬਣਾਂਗੇ। ਮੈਂ ਤੇ ਕਈ ਵਾਰੀ ਪਾਤਸ਼ਾਹ ਦਾ ਜੀਵਨ ਪੜ੍ਹ ਕੇ ਹੈਰਾਨ ਹੋ ਜਾਈਦਾ ਕਿ ਇਕੱਲੇ ਗੁਰੂ ਨਾਨਕ ਸਾਹਿਬ ਤੇ ਇੱਕ ਬਾਬਾ ਆਕਾਰ ਰੂਪ ਤੇ ਦੂਜਾ ਰਬਾਬੀ ਮਰਦਾਨਾ। ਕੀ ਉਹਨਾਂ ਨੂੰ 8-8 ਸਾਲਾਂ ਵਿੱਚ ਭੁੱਖ ਨਾ ਲੱਗਦੀ ਹੋਊਗੀ, ਕੱਪੜਿਆਂ ਦੀ ਵੀ ਲੋੜ ਪੈਂਦੀ ਹੋਊਗੀ, ਪਰ ਕੋਈ ਗੜਵਈ ਨਹੀਂ ਰੱਖਿਆ ਪਾਤਸ਼ਾਹ ਨੇ। ਤੇ ਅੱਜ ਸਾਡੇ ਸਮਾਜ ਵਿੱਚ ਵੇਖ ਲਓ ਕਿੱਦਾਂ ਕਿੱਦਾਂ ਦੇ, ਜਿੰਨਾ ਹੀ ਕੋਈ ਅਮਲਾ ਫੈਲਾ ਵੱਧ ਲੈ ਕੇ ਚੱਲਦਾ, ਲੋਕ ਆਂਦੇ ਵੀ ਬੱਲੇ ਬੱਲੇ ਜੈ ਜੈਕਾਰ ਆ। ਸੋਚ ਕੇ ਵੇਖਿਓ ਤੁਸੀਂ। ਇਹ ਹੁਣ ਫੈਸਲੇ ਗੁਰੂ ਕੇ ਪਿਆਰਿਓ ਸਿੱਖੋ ਆਪਾਂ ਕਰਨੇ ਆ ਵੀ ਅਸੀਂ ਖਲੋਣਾ ਕਿਹੜੀ ਧਿਰ ਵਾਲੇ ਬੰਨੇ, ਅਸੀਂ ਗੁਰੂ ਦੇ ਸ਼ਬਦ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ ਕਿ ਪਖੰਡਵਾਦ ਵਾਲੇ ਬੰਨੇ ਜਾਣਾ, ਫੈਸਲਾ ਅਸੀਂ ਕਰਨਾ। ਤੋ ਮਹਾਰਾਜ ਬਾਣੀ ਸਮਝਾਉਂਦੇ ਆ, ਹੇ ਭਾਈ ਸ਼ਾਂਤੀ ਵਿੱਚ ਕਾਰ ਕਮਾਵਣੀ, ਸਹਿਜ ਵਿੱਚ ਕੀਤਾ ਹੋਇਆ ਕੰਮ, ਟਿਕਾ ਵਿੱਚ ਕੀਤਾ ਹੋਇਆ ਕੰਮ, ਸਾ ਖਸਮ ਪਾਏ ਥਾਏ, ਉਹ ਕਬੂਲ ਹੁੰਦਾ ਵਾ, ਜ਼ਿੰਦਗੀ ਵਧੀਆ ਬਣਦੀ ਆ। ਨਾਨਕ ਕਾਮ ਕ੍ਰੋਧ, ਹੁਣ ਆਹ ਦੋਵੇਂ ਸ਼ਬਦ ਵੇਖੋ, ਕਾਮ ਦੇ ਮੰਮੇ ਨੂੰ ਵੀ ਸਿਹਾਰੀ ਆ ਤੇ ਕ੍ਰੋਧ ਦੇ ਧੱਦੇ ਨੂੰ ਵੀ ਸਿਹਾਰੀ ਆ।
ਨਾਨਕ ਕਾਮ ਕ੍ਰੋਧ ਕਿਨੇ ਨਾ, ਸਾਰੇ ਪੜ੍ਹੋ ਜੀ, ਨਾਨਕ ਕਾਮ ਕ੍ਰੋਧ ਕਿਨੇ ਨਾ, ਕਿਨੇ ਨਾ ਪਾਇਓ, ਕਿਸੇ ਨੇ ਵੀ ਨਹੀਂ ਪਾਇਆ ਇਹਨਾਂ ਦੋਵਾਂ ਦੇ ਅਧੀਨ ਰਹਿ ਕੇ। ਆਪਾਂ ਪਰਸੋਂ ਦੇ ਦੀਵਾਨ 'ਚ ਕਿਹਾ ਸੀ ਨਾ, ਵੈਸੇ ਪੰਜਾਂ ਵਿਕਾਰਾਂ ਦੀ ਗੱਲ ਹੈ, ਪਰ ਆੜੇ ਦੋ ਆ ਨਾ, ਕਾਮ ਤੇ ਕ੍ਰੋਧ, ਇਹਨਾਂ ਦਾ ਨਾਮ ਮਹਾਰਾਜ ਨੇ ਬਾਣੀ 'ਚ ਕੱਲਿਆਂ ਬਹੁਤ ਵਾਰੀ ਲਿਆ ਵੀ ਇਹ ਕਾਇਆ ਨੂੰ ਗਾਲ ਦਿੰਦੇ ਆ, ਕਾਮ ਕ੍ਰੋਧ ਕਾਇਆ ਕੋ ਗਾਲੈ, ਕਾਮ ਕ੍ਰੋਧ ਤਨ ਵਸੈ, ਇਦਾਂ ਦੇ ਸ਼ਬਦ ਬਾਣੀ 'ਚ ਬਹੁਤ ਵਾਰ ਵਰਤੇ ਮਹਾਰਾਜ ਨੇ। ਤੇ ਇੱਥੇ ਵੀ ਸ਼ਬਦ ਵਰਤਿਆ, ਨਾਨਕ ਕਾਮ ਕ੍ਰੋਧ ਕਿਨੇ ਨਾ ਪਾਇਓ, ਕਿਸੇ ਨੇ ਵੀ ਨਹੀਂ ਪਾਇਆ ਇਹਦੇ ਅਧੀਨ ਰਹਿ ਕੇ। ਵੀ ਕਾਮ ਵਾਸ਼ਨਾਵਾਂ ਜਦੋਂ ਸਿਰ ਨੂੰ ਚੜ੍ਹਦੀਆਂ ਹੋਣ, ਜਦੋਂ ਕ੍ਰੋਧ ਸਿਰ ਦੇ ਉੱਤੇ ਚੜ੍ਹਦਾ ਹੋਵੇ, ਕਹਿੰਦੇ ਮਨੁੱਖ ਨਹੀਂ ਪਾ ਸਕਦਾ, ਸੱਚ ਦੇ ਨਾਲ ਸਾਂਝ ਨਹੀਂ ਪਾ ਸਕਦਾ। ਕਿਨੇ ਨਾ ਪਾਇਓ, ਪੁੱਛੋ ਤਜਰਬੇਕਾਰ ਜਿਹੜੇ ਗਿਆਨਵਾਨ ਬੰਦੇ, ਜਾ ਕੇ ਪੁੱਛ ਲਓ ਭਾਵੇਂ ਉਹਨਾਂ ਨੂੰ ਜਿਨ੍ਹਾਂ ਨੇ ਜ਼ਿੰਦਗੀ 'ਚ ਕੁਝ ਹਾਸਲ ਕੀਤਾ, ਪੁੱਛ ਲਓ, ਪੁੱਛੋ ਗਿਆਨੀ ਜਾਏ। ਹੁਣ ਇਹ ਗੱਲ ਸਮਝਾ ਦਿੱਤੀ ਮਹਾਰਾਜ ਨੇ ਵੀ ਨਹੀਂ ਲੱਭਾ ਕਿਸੇ ਨੇ ਰੱਬ, ਨਹੀਂ ਲੱਭਾ ਕਿਸੇ ਨੇ ਸਹਿਜ, ਨਹੀਂ ਲੱਭਾ ਕਿਸੇ ਨੇ ਆਪਣੀ ਜ਼ਿੰਦਗੀ ਦਾ ਟਿਕਾ। ਜੇ ਕਿਸੇ ਨੇ ਲੱਭਾ ਵਾ ਤੇ ਉਹ ਇੱਕੋ ਇੱਕ ਤਰੀਕਾ ਵਾ, ਮਨ ਕਠੋਰ ਸ਼ਬਦ ਭੇਦ ਤੂੰ। ਗੁਰੂ ਅਮਰਦਾਸ ਜੀ ਸ਼ਬਦ ਦੀ ਗੱਲ ਕਰ ਰਹੇ ਪਿਆਰਿਓ, ਆਪ ਬੈਠੇ ਸਰੀਰਕ ਤੌਰ ਤੇ ਪਰ ਸ਼ਬਦ ਦੀ ਗੱਲ ਕਰਦੇ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਤੋ ਇਸ ਕਰਕੇ ਆਓ ਪਿਆਰਿਓ, ਜਿੱਦਣ ਸਟੂਡੈਂਟ ਸੁਚੇਤ ਹੋ ਗਿਆ, ਟੀਚਰ ਗਲਤ ਪੜ੍ਹਾ ਨਹੀਂ ਸਕਦਾ। ਉਹਨਾਂ ਕਲਾਸ ਚੋਂ ਬਾਹਰ ਜਾਂਦਿਆਂ ਕੁਐਸਚਨ ਕਰਨਾ ਸਟੂਡੈਂਟ ਨੇ। ਜਦੋਂ ਸਟੂਡੈਂਟ ਨਲਾਇਕ ਸੀ, ਅਗਲਿਆਂ ਨੇ ਜੋ ਕੱਚ ਘਰੜ ਲਿਆ ਲਿਆ ਕੇ ਸੁਣਾਈ ਗਿਆ, ਅੱਖਾਂ ਮੀਟ ਮੀਟ ਕੇ ਸਾਡਾ ਜਿਹੜਾ ਸਿੱਖ ਸਟੂਡੈਂਟ ਆ ਸੁਣੀ ਗਿਆ। ਜਿੱਦਣ ਤੁਸੀਂ ਆਪ ਸੁਚੇਤ ਹੋ ਜਾਓਗੇ, ਸਿੱਖ ਸ਼ਬਦ ਦੀ vichar ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਏਗਾ। ਅੱਜ ਸ਼ਬਦ vichar ਤੋਂ ਤਾਂਹੀਓ ਤੁਸੀਂ ਵੇਖਿਓ ਕਰਾਮਾਤੀ ਕਹਾਣੀਆਂ, ਗੱਪ ਗਪੌੜ ਇਹ ਚੰਗੇ ਕਿਉਂ ਲੱਗਦੇ ਨੇ? ਕਿਉਂਕਿ ਅਸੀਂ ਵਾਸਤਵ ਵਿੱਚ ਅਸੀਂ ਉਹੋ ਜਿਹੇ ਚਾਹੁੰਦੇ ਹਾਂ, ਅਸੀਂ ਉਹੋ ਜਿਹੇ ਬਣ ਚੁੱਕੇ ਹਾਂ, ਸਾਨੂੰ ਉਹ ਚੀਜ਼ਾਂ ਤਾਂ ਪਸੰਦ ਲੱਗਦੀਆਂ ਨੇ। ਕਰਾਮਾਤਾਂ ਸਾਨੂੰ ਕਿਉਂ ਚੰਗੇ ਲੱਗਦੇ? ਕਿਉਂਕਿ ਅਸੀਂ ਵੀ ਉਸੇ ਤਲ ਦੇ ਉੱਤੇ ਜ਼ਿੰਦਗੀ ਜਿਉ ਰਹੇ ਹਾਂ। ਤੇ ਸੰਸਾਰ ਦੇ ਵਿੱਚ ਸਭ ਤੋਂ ਵੱਡੀ ਕਰਾਮਾਤ ਆ, ਬੰਦਿਆ ਤੇਰੇ ਕੋਲ ਦਿਮਾਗ ਦਿੱਤਾ ਹੋਇਆ ਵਾ, ਵਧੀਆ ਸੋਚ ਆ, ਵਧੀਆ ਇਨਸਾਨ ਬਣ, ਆਪਣੇ ਗੁਰੂ ਦੇ ਉਪਦੇਸ਼ ਨੂੰ ਸਮਝ ਕੇ ਜੇ ਅੰਦਰ ਦਾ ਝੱਲਪੁਣਾ ਗਵਾਉਣਾ ਚਾਹੁੰਦਾ ਤੇ ਗੁਰੂ ਦੇ ਸ਼ਬਦ ਤੋਂ ਬਿਨਾਂ, ਗੁਰੂ ਦੇ vichar ਤੋਂ ਬਿਨਾਂ ਜ਼ਿੰਦਗੀ ਵਧੀਆ ਨਹੀਂ ਬਣ ਸਕਦੀ। ਤੋ ਸਾਹਿਬ ਜੀ ਸਮਝਾਉਂਦੇ ਨੇ, ਮਨਮੁਖ ਮੂਲੋਂ ਭੁੱਲਿਆ, ਵਿੱਚ ਲਬ ਲੋਭ ਅਹੰਕਾਰ, ਝਗੜਾ ਕਰਦਿਆਂ ਅਨ ਦਿਨ ਗੁਜ਼ਰੈ, ਸ਼ਬਦ ਨਾ ਕਰੈ vichar. ਸੱਚ ਦੇ ਸ਼ਬਦ ਦੇ ਉਪਦੇਸ਼ ਤੋਂ ਬਿਨਾਂ ਤੇਰੇ ਅੰਦਰ ਦਾ ਝਗੜਾ ਮੁੱਕਣਾ ਨਹੀਂ ਭਾਈ। ਸ਼ਬਦ ਨਾ ਕਰੈ vichar, ਸੁਧ ਮਤ ਕਰਤੇ ਸਭ ਹਿਰ ਲਈ, ਬੋਲਣ ਸਭ ਵਿਕਾਰ, ਦਿੱਤੇ ਕਿਤੇ ਨਾ ਸੰਤੋਖੀਐ, ਅੰਤਰ ਤ੍ਰਿਸ਼ਨਾ ਬਹੁ ਅਗਿਆਨ ਅੰਧਿਆਰ। ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ।
ਜਿਨ ਮਾਇਆ ਮੋਹ ਪਿਆਰ। ਮਹਾਰਾਜ ਨੇ ਤਾਂ ਕੁੱਜੇ 'ਚ ਸਮੁੰਦਰ ਬੰਦ ਕੀਤਾ। ਇੰਨਾ ਇੰਨਾ ਸੋਹਣਾ ਉਪਦੇਸ਼ ਗੁਰੂ ਦੀ ਬਾਣੀ ਦਾ। ਐਵੇਂ ਨਾ ਤੁਰਿਆ ਕਰੀਏ ਭੇਖੀਆਂ ਕੋਲ, ਬਾਬਾ ਜੀ ਕੋਲ ਬਚਨ ਕਰਦੇ ਹੋ, ਆਪਣੇ ਗੁਰੂ ਕੋਲੋਂ ਬਚਨ ਕਰਾਇਆ ਕਰੋ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਜਿਨ੍ਹਾਂ 'ਚ ਕੋਈ ਗੁਣ ਨਹੀਂ, ਗੁਰੂ ਦੀ ਸਿੱਖਿਆ ਉਹਨਾਂ ਵਿੱਚ ਵੀ ਗੁਣ ਪੈਦਾ ਕਰਨ ਦੀ ਤਾਕਤ ਰੱਖਦੀ। ਗੁਰੂ ਬਖਸ਼ਿਸ਼ ਕਰੇ। ਧੰਨਵਾਦ ਸਮੁੱਚੀ ਸੰਗਤ ਦਾ, ਜੋ ਵਰਕਿੰਗ ਡੇ ਹੋਣ ਦੇ ਬਾਵਜੂਦ ਵੀ ਆਪਣੇ ਕੰਮਾਂ ਕਾਰਾਂ ਚੋਂ ਟਾਈਮ ਕੱਢ ਕੇ ਤੁਸੀਂ ਗੁਰੂ ਦੀ ਗੋਦ ਵਿੱਚ ਜੁੜ ਕੇ ਬੈਠੇ ਹੋ। ਸਾਧ ਸੰਗਤ ਜੀ, ਆਓ ਇਦਾਂ ਹੀ ਲਗਾਤਾਰ ਇਹ ਦੀਵਾਨ ਸ਼ਾਮਾਂ ਨੂੰ ਸਜਣੇ ਨੇ। ਆਪ ਜੀ ਆਪਣੇ ਪਰਿਵਾਰਾਂ ਦੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਹਾਜ਼ਰੀ ਭਰਦੇ ਰਹੋ, ਤਾਂ ਕਿ ਆਪਾਂ ਰਲ ਮਿਲ ਕੇ ਗੁਰੂ ਸ਼ਬਦ ਦੀਆਂ ਵਿਚਾਰਾਂ ਦੀ ਸਾਂਝ ਪਾਉਂਦੇ ਰਹੀਏ। ਸਾਰੀ ਸੰਗਤ ਦਾ, ਸਮੁੱਚੀ ਜਿੰਨੀ ਵੀ ਤੁਸੀਂ ਹਾਜ਼ਰੀ ਭਰੀ ਸੰਗਤ ਨੇ, ਲੰਗਰ ਬਣਾਉਣ ਵਾਲੇ, ਲੰਗਰ ਵਰਤਾਉਣ ਵਾਲੇ, ਕਿਉਂਕਿ ਜਦੋਂ ਇਦਾਂ ਦੇ ਸਮਾਗਮ ਹੁੰਦੇ ਆ ਤੇ ਹਰ ਇੱਕ ਬੰਦੇ ਦਾ ਆਪਣਾ ਇੱਕ ਸਹਿਯੋਗ ਹੁੰਦਾ ਹੈ। ਸਮੁੱਚੀ ਸੰਗਤ ਦਾ, ਪ੍ਰਬੰਧਕ ਕਮੇਟੀ ਦਾ, ਸਾਰਿਆਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੋ ਰਲ ਮਿਲ ਕੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰ ਰਹੇ ਹੋ। ਭੁੱਲਾਂ ਚੁੱਕਾਂ ਦੀ ਖਿਮਾ, ਅਦਬ ਸਤਿਕਾਰ ਨਾਲ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।